ਤੇਰੇ ਗਏ ਨੂੰ ਮਹੀਨਾ ਹੋਇਆ, ਮੈਂ ਕਬਰਾਂ 'ਚ ਲੱਭਦੀ ਫਿਰਾਂ। ਸੁਣ ਜੋਗੀਆ, ਸੁਣ ਜੋਗੀਆ, ਸੁਣ ਜੋਗੀਆ। ਨਹੀਂ ਉਹ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਜੇ ਟੂਣਿਆਂ ਨਾਲ ਕੰਮ ਸਾਡਾ ਚੱਲ ਜੇ, ਜਾਦੂ ਟੂਣਿਆਂ ਨਾਲ ਕੰਮ ਸਾਡਾ ਚੱਲ ਜੇ, ਹਥਿਆਰਾਂ ਦੀ ਨਾ ਲੋੜ ਜੋਗੀਆ। ਆਜੋ ਬਾਬਿਆਂ ਦੇ ਦਰਸ਼ਨ ਕਰ ਲੋ, ਜੇ ਸੁਰਗਾਂ 'ਚ ਜਾਣਾ ਤਰ ਕੇ, ਤੁਹਾਨੂੰ ਭੂਤ ਮੈਂ ਕੱਢਣੇ ਸਿਖਾ ਦੂੰ ਮੰਤਰਾਂ ਦਾ ਜਾਪ ਕਰਕੇ। ਹੋ ਸਾਰੇ ਖੁੱਲ ਜਾਣਗੇ ਤਾਲੇ, ਉਹ ਬਾਬੇ ਆਗੇ ਵੀਜ਼ਿਆਂ ਵਾਲੇ। ਸਾਰੇ ਖੁੱਲ ਜਾਣਗੇ ਤਾਲੇ, ਬਾਬੇ ਆਗੇ ਵੀਜ਼ਿਆਂ ਵਾਲੇ। ਉਹ ਜਿੰਨੇ ਮਰਜ਼ੀ ਲੋ ਵੀਜ਼ੇ ਬੱਚਾ, ਕਿ ਦੱਸੋ।
ਬਾਬਾ ਜੀ, ਯੂਕੇ ਦੀ ਫਾਈਲ ਲਾਈ ਆ ਤੇ ਉਹ ਆ ਨਹੀਂ ਰਹੀ।
ਅੱਛਾ, ਆ ਨਹੀਂ ਰਹੀ? ਉਹ ਇਹ ਤਾਂ ਮਿੰਟਾਂ 'ਚ ਹੀ ਆਊਗੀ।
ਹਾਂਜੀ। ਅਸੀਂ ਤਾਂ ਬਹੁਤ ਦੂਰੋਂ ਆਏ ਜੀ।
ਉਹ ਕੋਈ ਗੱਲ ਨਹੀਂ, ਘਬਰਾ ਨਾ ਤੂੰ, ਵੀਜ਼ਾ ਤਾਂ ਤੇਰਾ ਆਇਆ ਲੈ, ਬਸ ਇਕਵੰਜਾ ਹਜ਼ਾਰ ਰੁਪਇਆ ਲੱਗੂਗਾ।
ਅੱਛਾ ਜੀ।
ਉਹ ਤੇ ਦਸ ਚੌਂਕੀਆਂ ਭਰਨੀਆਂ ਪੈਣਗੀਆਂ, ਗਿਆਰ੍ਹਵੀਂ ਚੌਂਕੀ ਦਾ ਵੀਜ਼ਾ ਤੇਰੇ ਘਰੇ ਆ ਜਾਣਾ।
ਅੱਛਾ ਜੀ। ਅੱਛਾ ਜੀ।
ਬੇਫਿਕਰ ਹੋ ਜਾ, ਕੋਈ ਟੈਨਸ਼ਨ ਦੀ ਲੋੜ ਨਹੀਂ।
ਘਬਰਾਉਣ ਦੀ ਕੋਈ ਗੱਲ ਨਹੀਂ ਰੀ।
ਮੈਂ ਕਹਿੰਦਾ ਚਿੰਤਾ ਨਾ ਕਰ।
ਘਰ ਦੇ ਬਹੁਤ ਲੜੀ ਜਾਂਦੇ ਆਂਦੇ ਤੇਰੇ ਕਦੋਂ ਦੀ ਫਾਈਲ ਲਾਈ ਆ।
ਉਹ ਘਰਦਿਆਂ ਨੇ ਕੋਈ ਗੱਲ ਨਹੀਂ, ਹੁਣ ਤੂੰ ਸਹੀ ਜਗ੍ਹਾ ਤੇ ਆ ਗਿਆ, ਬਾਬਾ ਕੋਲੇ ਆ ਗਿਆ, ਹੁਣ ਤੂੰ ਫਿਕਰ ਨਹੀਂ ਕਰਨਾ।
ਠੀਕ ਹੈ ਜੀ।
ਬਸ ਇਕਵੰਜਾ ਹਜ਼ਾਰ ਦਾ ਫਿਕਰ ਹੀ ਕਰਨਾ, ਇਕੱਤੀ ਹਜ਼ਾਰ ਰੁਪਇਆ ਅਗਲੀ ਚੌਂਕੀ ਆ ਕੇ ਦੇ ਜੀ, ਤੇ ਵੀਹ ਹਜ਼ਾਰ ਰੁਪਇਆ ਜੋ ਤੇਰਾ ਵੀਜ਼ਾ ਆ ਗਿਆ ਨਾ ਉਦੋਂ ਲੈ ਲਾਂਗੇ।
ਹਾਂਜੀ।
ਠੀਕ ਹੈ, ਬਾਬੇ ਦੇ ਹੁੰਦਿਆਂ ਪਰਵਾਹ ਨਾ ਕਰ।
ਠੀਕ ਹੈ।
ਮੈਂ ਕਹਿੰਦਾ ਚੱਕ ਦਿਆਂਗੇ ਫੱਟੇ, ਬੇਫਿਕਰ ਹੋ ਜਾ।
ਠੀਕ।
ਠੀਕ ਹੈ, ਹਾਂ ਚੱਕ ਵੀਜ਼ਾ ਚੱਕ।
ਜੈ ਜੈ।
ਠੀਕ ਹੈ, ਆ ਚੱਕ।
ਠੀਕ ਹੈ ਜੀ।
ਮੈਂ ਸ- ਇੱਕ ਮਿੰਟ ਸਾਈਨ ਕਰਦੇ ਮਾੜੇ ਜਿਹੇ ਥੋੜੇ ਜਿਹੇ, ਇੱਕ ਮਿੰਟ ਚੱਕ, ਬੇਫਿਕਰ ਹੋ ਜਾ। ਠੀਕ ਹੈ, ਵੀਜ਼ਾ ਤੂੰ ਪਰਵਾਹ ਨਾ ਕਰ ਤੂੰ। ਓਏ ਹਾਂ ਵੀ ਭਗਤਾ, ਉਹ ਕਿਵੇਂ ਆ?
ਹਾਏ ਬਾਬਾ ਜੀ, ਮੇਰਾ ਵੀਜ਼ਾ ਲਵਾ ਦਿਓ ਜੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ।
ਕੈਨੇਡਾ ਅਮਰੀਕਾ ਦਾ ਵੀਜ਼ਾ ਲਵਾ ਦਈਏ?
ਹਾਂਜੀ।
ਉਹ ਤਾਂ ਖਰਚਾ ਬੜਾ ਪੈਂਦਾ ਉੱਤੇ ਬੱਚਾ, ਉਹ ਤਾਂ ਲੱਖਾਂ ਰੁਪਈਆ ਦਾ ਲੱਗਦਾ, ਤੇ ਇਕਵੰਜਾ ਹਜ਼ਾਰ ਤਾਂ ਮੈਨੂੰ ਦੇਣਾ ਪੈਣਾ ਬਾਬਿਆਂ ਨੂੰ ਤੁਹਾਨੂੰ।
ਕਿੰਨਾ ਖਰਚਾ ਪੈਂਦਾ ਜੀ? ਇੰਨਾ ਤਾਂ ਹੈ ਨਹੀਂ ਜੀ ਮੇਰੇ ਕੋਲ ਜੀ।
ਤੇ ਫਿਰ ਅਮਰੀਕਾ ਕਿੱਦਾਂ ਕਿੱਦਾਂ ਜਾਣਾ ਹੈ?
ਜਿਵੇਂ ਮਰਜ਼ੀ ਭੇਜ ਦਿਓ ਜੀ।
ਜਿਵੇਂ ਮਰਜ਼ੀ ਭੇਜੀਏ। ਕਿੰਨੇ ਪੈਸੇ ਤੇਰੇ ਕੋਲੇ?
ਡੇਢ ਸੌ ਰੁਪਈਆ ਜੀ।
ਉਹ ਡੇਢ ਸੌ ਰੁਪਈਆ ਦਾ ਬਠਿੰਡੇ ਦਾ ਹੀ ਲੱਗਣਾ, ਬਠਿੰਡੇ ਦਾ ਲਵਾ ਦਈਏ।
ਉੱਥੇ ਤਾਂ ਠੰਡ ਹੀ ਬੜੀ ਪੈਂਦੀ ਹੈ ਜੀ। ਨਹੀਂ ਜੀ, ਉੱਥੇ ਤਾਂ ਠੰਡ ਹੀ ਬੜੀ ਪੈਂਦੀ ਜੀ।
ਉਹ ਬਠਿੰਡੇ ਦਾ ਲੱਗੂਗਾ ਇੰਨੇ ਦਾ ਤਾਂ ਫਿਰ
ਵੇਖ ਲਓ ਜੀ ਤੁਸੀਂ,
ਬਠਿੰਡੇ ਦਾ ਲਵਾ ਦਿੰਦੇ ਆ।
ਵੇਖ ਲਓ ਜੀ, ਵੇਖ ਲਓ ਜੀ।
ਹੈਂ, ਦੇਖੇ ਬਠਿੰਡੇ ਉਹ ਕੈਨੇਡਾ ਦਾ ਖਰਚਾ ਬੜਾ ਆਉਣਾ ਹੈ।
ਕੈਨੇਡਾ ਦਾ, ਕੈਨੇਡਾ ਭੇਜ ਦਿਓ ਜੀ ਮੈਨੂੰ।
ਕੈਨੇਡਾ ਦਾ ਉਹ ਕੈਨੇਡਾ ਦਾ ਮੇ- ਮੇ- ਸਾਡੇ ਨਹੀਂ ਲੱਗਦੇ, ਉਹ ਖਰਚਾ ਬਹੁਤ ਹੁੰਦਾ ਉੱਥੇ ਦਾ।
ਮੈਂ ਤਾਂ ਹੁਣੇ ਕੰਪਨੀ ਲੱਗੀ ਪਈ ਹੈ ਬਠਿੰਡੇ ਦੀ, ਠੰਡ ਹੀ ਬੜੀ ਪੈਂਦੀ। ਵੇਖ ਲਓ ਜੀ ਤੁਸੀਂ।
ਵੇਖੀਏ ਅਸੀਂ ਕੀ ਵੀ ਹੁਣ ਤੈਨੂੰ ਪੈਸੇ ਤੇਰੇ ਕੋਲ ਡੇਢ ਸੌ ਰੁਪਈਆ ਤੇ ਵੀਜ਼ਾ ਤੂੰ ਭਾਲਦਾ ਕੈਨੇਡਾ ਦਾ। ਗੱਲ ਸਮਝਿਆ ਕਿ ਨਹੀਂ?
ਹਾਂਜੀ ਹਾਂਜੀ,
ਇਸ ਕਰਕੇ ਤੈਨੂੰ ਬਠਿੰਡੇ ਦਾ ਜਾਂ ਕੋਟਕਪੂਰੇ ਦਾ ਵੀਜ਼ਾ ਲਵਾ ਦਿੰਦੇ ਆ।
ਲਵਾ ਦਿਓ ਜੀ,
ਹੈਂ, ਕੋਟ ਦਾ ਵੀਜ਼ਾ ਲਵਾ ਦਈਏ?
ਲਵਾ ਦਿਓ ਜੀ।
ਲੈ ਐਂ ਕਰੀ, ਆਹ ਲੈ ਜਾ ਕੋਟ ਦਾ ਵੀਜ਼ਾ। ਤੇ ਉਹ ਨੰਦ ਲਾਲ ਕੋਲੋਂ ਨਾ, ਨੰਦ ਲਾਲ ਹੈਗਾ ਉਹਨੇ ਚੌਂਕ 'ਚ, ਮੈਂ ਜਾਂ ਉਹਦੀ ਰੇਹੜੀ ਤੋਂ ਤੇ ਫਰੂਟ ਫਰਾਟ ਲੈ ਲਈ ਜਾ ਕੇ, ਚੰਗਾ ਜਾਣ ਸਾਰੀ।
ਹਾਂਜੀ।
ਤੇ ਆ ਲੈ ਚੱਕ ਤੇਰਾ ਨਾ ਕੋਟਕਪੂਰੇ ਦਾ ਵੀਜ਼ਾ ਲਵਾਤਾ।
ਧੰਨਾ ਧੰਨਾ ਬਾਬਾ, ਆਹ ਤਾਂ ਭੁਲੇਖਾ ਜਿਹਾ ਪੈਂਦਾ ਜੀ ਮੈਨੂੰ।
ਆ ਤੇ ਆ ਮਾਇਆ ਤਾਂ ਦੇ ਜਾ ਸਾਨੂੰ, ਇਹ ਤਾਂ ਦੇ। ਉਹ ਭੁਲੇਖਾ ਨਹੀਂ ਪੈਣਾ ਹੁਣ ਤੂੰ ਬਸ ਹੁਣ ਕੋਰਟ ਜਾ ਆ, ਕੋਰਟ ਦਾ ਵੀਜ਼ਾ ਲੱਗ ਗਿਆ ਤੇਰਾ, ਠੀਕ ਹੈ।
ਠੀਕ ਹੈ ਜੀ।
ਤੇ ਆਪਣਾ ਉਤੋਂ ਨੰਦ ਲਾਲ ਨਹੀਂ, ਨੰਦ ਲਾਲ ਦੀ ਅਹ, ਰੇਹੜੀ ਹੈਗੀ ਆ ਕੋਟਕਪੂਰੇ ਚੌਂਕ 'ਚ, ਤੇ ਉੱਥੋਂ ਫਰੂਟ ਫੜ ਲੈ ਆਈ, ਨਾਲੇ ਬਾਬਿਆਂ ਨੂੰ ਲਿਆ ਦੀ।
ਹਾਂਜੀ ਹਾਂਜੀ, ਠੀਕ ਠੀਕ ਹੈ।
ਚੰਗਾ ਜਾ, ਤੇਰਾ ਭਲਾ ਹੋ ਜਾ, ਪਹੁੰਚ ਜਾ।
ਬਾਬਾ ਜੀ ਮਿਹਰਬਾਨੀ।
ਓਏ ਆ ਵੇ ਭਗਤਾ, ਕਿਵੇਂ ਆਉਣੇ ਹੋਏ?
ਬਸ ਕਾਹਦੇ ਆਉਣੇ ਹੋਏ ਜੀ, ਮਾੜੇ ਹਾਲਾਤ ਹੀ ਆ ਜੀ।
ਕਿਉਂ ਮਾ- ਹਾਲਾਤ ਕਿਉਂ ਮਾੜੇ ਹੋਏ?
ਪੁੱਛੋ ਨਾ ਜੀ, ਪੜ੍ਹ ਲਿਖ ਕੇ ਇੱਥੇ ਫਿਰਦੇ ਆ ਜੀ, ਕੋਈ ਕੰਮ ਨਹੀਂ ਕਾਰ ਨਹੀਂ ਮਿਲਦਾ ਜੀ। ਵੀ ਵੀਜ਼ਾ ਲਵਾ ਦਿਓ ਬਾਬਾ ਜੀ।
ਪਰ ਵੀਜ਼ਾ ਲਵਾਈਏ?
ਹਾਂਜੀ ਹਾਂਜੀ, ਆਸਟ੍ਰੇਲੀਆ ਜਾਣਾ ਜੀ।
ਉਹ ਆਸਟ੍ਰੇਲੀਆ ਜਾਣਾ?
ਹਾਂਜੀ ਹਾਂਜੀ, ਆਸਟ੍ਰੇਲੀਆ ਦਾ ਵੀਜ਼ਾ ਲਵਾ ਦਿਓ ਜੀ।
ਆਸਟ੍ਰੇਲੀਆ ਦਾ ਵੀਜ਼ਾ ਤਾਂ ਸਾਡੇ ਕੋਲੇ, ਇਹ ਆਸਟ੍ਰੇਲੀਆ ਦਾ ਵੀਜ਼ਾ ਤਾਂ ਮੁਸ਼ਕਲ ਆ, ਬਹੁਤ ਮਹਿੰਗਾ ਹੈ।
ਨਹੀਂ ਬਾਬਾ ਜੀ, ਜੋ ਮਰਜ਼ੀ ਕਰੋ ਜੀ, ਬਸ ਜਾਣਾ ਤਾਂ ਆਸਟ੍ਰੇਲੀਆ ਹੀ ਜਾਣਾ, ਧੱਕ ਪਾਉਣੀ ਆ ਜਾ ਕੇ।
ਉਹ ਭਗਤਾ ਗੱਲ ਏਦਾਂ ਹੈ ਵੀ ਆਸਟ੍ਰੇਲੀਆ ਦਾ ਵੀਜ਼ਾ ਹੁਣ ਸਾਡੇ ਕੋਲੇ ਇਸ ਵੇਲੇ ਹੈ ਨਹੀਂ,
ਨਹੀਂ ਜੀ, ਜਿਵੇਂ ਮਰਜ਼ੀ ਕਰੋ ਜੀ।
ਹੁਣ ਤਾਂ ਬਾਹਰੋਂ ਮੰਗਵਾਉਣਾ ਪੈਣਾ ਤੇ ਬਾਹਰੋਂ ਮੇਰਾ ਬਈ
ਹੁਣ ਤਾਂ ਬਾਪੂ ਵੀ ਗਾਲਾਂ ਕੱਢਣ ਲੱਗ ਗਿਆ, ਘਰੋਂ ਕੱਢਦੇ ਆ ਜੀ, ਲੀੜੇ ਧੋ ਕੇ ਨਹੀਂ ਦਿੰਦੇ, ਆ ਵੇਲੋ ਪਾਟੇ ਪੁਰਾਣੇ ਪਾ ਕੇ ਆਏ ਆ ਜੀ। ਕੀ ਕਰਗੇ ਦੱਸੋ ਜੀ।
ਉਹ ਖਰਚਾ ਸਵਾ ਲੱਖ ਆਊਗਾ, ਮੰਗਾ ਤਾਂ ਦੇਵਾਂਗੇ।
ਬਾਬਾ ਜੀ ਹੁਣ ਤਾਂ ਤੁਸੀਂ ਇਕਵੰਜਾ ਹਜ਼ਾਰ ਰੁਪਇਆ ਕਹੀ ਜਾਂਦੇ ਸੀ।
ਉਹ ਇਕਵੰਜਾ ਹਜ਼ਾਰ ਤਾਂ ਜਿਹੜੇ ਵੀਜ਼ੇ ਸਾਡੇ ਕੋਲੇ ਪਏ ਆ ਨਾ, ਉਹ ਉਹਨਾਂ ਦਾ ਹੈ। ਇਹ ਤਾਂ ਮੰਗਾਉਣਾ ਪੈਣਾ।
ਫਿਰ ਜਿਵੇਂ ਮਰਜ਼ੀ ਕਰੋ ਜੀ, ਜਿਵੇਂ ਮਰਜ਼ੀ ਕਰਕੇ ਦਿਓ ਜੀ, ਮੰਗਾ ਕੇ ਦਿਓ ਜੀ, ਜੋ ਮਰਜ਼ੀ ਕਰੋ ਜੀ,
ਮੰਗਾ ਕੇ ਇਸ ਤਰ੍ਹਾਂ ਹੈ ਵੀ ਸਾਡਾ ਹਿਮਾ ਹਿਮਾਲਾ ਪਰਬਤ ਰਹਿੰਦਾ ਸਾਡਾ ਬਾਬਾ, ਬਾਬਾ ਲੂੰਬਰਦਾਸ ਜੀ,
ਭਾਵੇਂ ਲੂੰਬੜ ਦਾਸ ਆ ਭਾਵੇਂ ਪਚੁੰਗੜ ਦਾਸ ਆ ਜੀ, ਜਿੱਥੋਂ ਮਰਜ਼ੀ ਮੰਗਵਾ ਕੇ ਦਿਓ ਜੀ।
ਤੇ ਉਹਦੇ ਨਾਲ ਮੈਂ ਗੱਲ ਕਰ ਲੈਂਦਾ, ਜੇ ਕੋਈ ਉਹਦੇ ਕੋਲੇ ਪਿਆ ਹੋਇਆ ਤਾਂ ਗੱਲ ਬਣ ਜੂਗੀ, ਨਹੀਂ ਤਾਂ ਫਿਰ
ਬਸ ਕਰੋ ਜੀ, ਕਰੋ ਜੀ, ਜਿਵੇਂ ਮਰਜ਼ੀ ਕਰੋ ਹੱਲ ਜੀ।
ਚਲੋ ਮੈਂ ਲੈਂਦਾ ਅੰਤਰ ਧਿਆਨ ਹੋ ਕੇ ਗੱਲ ਕਰਦਾ ਉਹਦੇ ਨਾਲ।
ਹਾਂਜੀ ਬਾਬਾ ਜੀ, ਕਿੱਥੇ ਹੋ? ਗੁਫਾ 'ਚ ਬੈਠੇ ਹੋ? ਅੱਛਾ ਅੱਛਾ। ਉਹ ਬਾਬਾ ਜੀ ਗੱਲ ਏਦਾਂ ਹੈ ਵੀ ਇੱਕ ਥੋੜਾ ਜਿਹਾ ਕੰਮ ਅੜਿਆ ਹੈ, ਬੰਦਾ ਆਇਆ ਮੇਰੇ ਕੋਲੇ ਮੁੰਡਾ, ਤੇ ਉਹਦਾ ਆਸਟ੍ਰੇਲੀਆ ਦਾ ਵੀਜ਼ਾ ਮੰਗਦਾ ਹੈ। ਅੱਛਾ, ਇੱਕ ਹੀ ਪਿਆ ਗੁੱਗੂ ਗਿੱਲ ਵਾਸਤੇ? ਅੱਛਾ, ਉਹਨੇ ਫਿਲਮ ਕਰਨ ਜਾਣਾ ਹੋਣਾ। ਫੇਰ ਬਾਬਾ ਜੀ ਕੀ ਕਰੀਏ, ਮਸਲਾ ਹੱਲ ਕਿਵੇਂ ਹੋਊਗਾ ਦੱਸੋ ਨਾ ਫਿਰ। ਅਸੀਂ ਤਾਂ ਤੁਹਾਡੇ ਸਿਰ ਤੇ ਸਾਡੀਆਂ ਸੀ, ਮੈਂ ਕਿਹਾ ਵੀ ਬਾਬੇ ਤੋਂ ਮੰਗਾ ਕੇ ਦਿੰਦਾ। ਚਲੋ ਕੁਛ ਚਿਰ ਠਹਿਰੀਏ, ਵੇਟ ਕਰੀਏ। ਚਲੋ ਠੀਕ ਹੈ ਬਾਬਾ ਜੀ, ਮੰਗਾ ਲਓ, ਅਸੀਂ ਤੁਹਾਨੂੰ ਮੈਂ ਫਿਰ ਰਸਤਾ ਕਾਇਮ ਕਰਦੇ ਹਾਂ, ਤੇ ਤੁਸੀਂ ਕਰੋ ਕੋਸ਼ਿਸ਼ ਇੱਕ ਮੰਗਾਓ ਹੋਰ। ਠੀਕ ਹੈ ਜੀ, ਚਲੋ ਠੀਕ ਹੈ ਜੀ, ਫਿਰ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਹਾਂ ਬਾਬਾ ਜੀ ਕਹਿੰਦੇ ਆ ਵੀ ਮੰਗਾ ਦਿੰਦੇ ਆ, ਇੱਕੋ ਵੀਜ਼ਾ ਪਿਆ ਉਹਨਾਂ ਕੋਲੇ, ਠੀਕ ਹੈ। ਉਹ ਗੁੱਗੂ ਗਿੱਲ ਨੇ ਲੈ ਕੇ ਜਾਣਾ ਉੱਥੇ ਆਪਣਾ।
ਨਹੀਂ ਜੀ, ਉਹਨਾਂ ਦਾ ਤੁਸੀਂ ਲੇਟ ਕਰੋ ਜੀ, ਮੈਂ ਬਹੁਤ ਦੁਖੀ ਆ ਜੀ ਇੱਥੇ।
ਬਾਬੇ ਨੂੰ ਕਿਹਾ ਸੀਗਾ, ਹੁਣ ਬਾਬਾ ਮੰਨੇ ਤਾਂ ਹੀ ਆ ਨਾ, ਉਹਨਾਂ ਦਾ ਵੀ ਮੰਗਾ ਦਿੰਦਾ, ਮੈਂ ਕਰਦਾ ਪਤਾ, ਆਪਾਂ ਫਿਰ ਦੇਖ ਲੈਂਦੇ ਆ।
ਪੈਸੇ ਦੀ ਪਰਵਾਹ ਨਹੀਂ ਕਰਨੀ, ਉਹ ਆਪਣੇ ਕੋਲ ਹੈ ਹੀ ਨਹੀਂ ਦੇਣ ਨੂੰ ਜੀ।
ਪੈਸਾ ਤਾਂ ਹੁਣ ਲੱਗਣਾ ਹੀ ਹੈ, ਤੁਹਾਨੂੰ ਵੀ ਪਤਾ ਹੈ। ਨਹੀਂ ਨਹੀਂ ਨਹੀਂ, ਪੈਸੇ ਤਾਂ ਫਿਰ ਲੱਗਣਾ ਹੀ ਹੈ, ਸਵਾ ਲੱਖ ਰੁਪਈਆ ਲੱਗੂਗਾ ਘੱਟੋ ਘੱਟ।
ਹੂੰ। ਤੁਸੀਂ ਮਹਿੰਗਾ ਹੀ ਬਹੁਤ ਵੀਜ਼ਾ ਦੇ ਰਹੇ ਆ ਜੀ।
ਉਹ ਦੇਖੋ ਹੈ ਨਾ ਵੀ ਉੱਥੇ ਰਸਤੇ ਦੇ ਵਿੱਚ ਇਹ ਸਿੱਧਾ ਮੰਗਾਉਣਾ ਹੁਣ ਆਪਾਂ, ਉਹਨਾਂ ਬਾਬੇ ਨੇ ਵੀ ਅੱਗੋਂ ਸਿੱਧਾ ਮੰਗਾਉਣਾ, ਤੇ ਮੈਂ ਬਾਬੇ ਕੋਲ ਸਿੱਧਾ ਮੰਗਾਉਣਾ, ਤੇ ਜਿੰਨ ਭੂਤ ਰਾਹ ਦੇ ਵਿੱਚ ਕਿੰਨੀਆਂ ਹੁੰਦੀਆਂ, ਉਹਨਾਂ ਨੂੰ ਵੀ ਚਾਰ ਪੈਸੇ ਦੇਣੇ ਪੈਂਦੇ ਆ ਨਾ ਉਹਨਾਂ ਨੂੰ।
ਅੱਛਾ ਜੀ, ਉੱਥੇ ਵੀ ਕਰਪਸ਼ਨ ਚੱਲਦੀ ਹੈ ਜੀ।
ਲੈ ਕਰਪਸ਼ਨ, ਕਰਪਸ਼ਨ ਤਾਂ ਹਰ ਥਾਂ ਚੱਲਦੀ ਹੈ, ਇੰਡੀਆ ਦੇ ਵਿੱਚ ਕਰਪਸ਼ਨ ਹਰ ਥਾਂ ਚੱਲਦੀ ਹੈ।
ਅੱਛਾ ਜੀ, ਠੀਕ ਹੈ ਜੀ।
ਉਹਨਾਂ ਨੂੰ ਵੀ ਦੇਣਾ ਪੈਂਦਾ, ਵੀ ਕੋਈ ਡਿੱਕਾ ਉਡਾ ਦਿੰਦੀ ਹੈ।
ਚਲੋ ਕਰੋ ਜੀ, ਮੰਗਵਾ ਕੇ ਦਿਓ ਜੀ ਫਿਰ।
ਹਾਂ ਮੰਗਾਉਣੇ ਆ, ਤੇ ਹੁਣ ਬਾਬੇ ਨੇ ਅੱਗੇ ਬਾਬਾ ਜੀ ਕਰ ਰਹੇ, ਪਰ ਦੋ ਚਾਰ ਮਿੰਟ ਰੁਕ ਕੇ ਬਾਬੇ ਨਾਲ ਕਰਦੇ ਆ ਰਸਤਾ ਕਾਇਮ, ਤੇ ਮੈਂ ਕਰਦਾ ਪਤਾ ਹੁਣ।
ਠੀਕ
ਠੀਕ ਹੈ,
ਠੀਕ ਹੈ ਜੀ,
ਆ ਗਿਆ ਵੀ ਚੱਕ ਚੱਕ ਆ ਗਿਆ ਵੀਜ਼ਾ ਵੀ ਬਾਬੇ ਨੇ ਮੰਗਾਤਾ, ਪਰ ਹੁਣ ਪੈਸੇ ਦਾ ਇੰਤਜ਼ਾਮ ਕਰ, ਤੇ ਦਸ ਚੌਂਕੀਆਂ ਭਰਨੀਆਂ ਪੈਣਗੀਆਂ, ਠੀਕ ਹੈ।
ਠੀਕ ਹੈ ਬਾਬਾ ਜੀ।
ਤੇ ਇਹ ਤੇਰਾ ਉਦੋਂ ਪਰ ਪੱਕਾ ਆ ਕੇ ਤੇ ਕੰਮ ਸਾਰੇ ਹੋ ਜੂ, ਜਾਂ ਫਤਿਹ ਹੋ ਜੂ ਕੰਮ ਤੇਰਾ, ਬੇਫਿਕਰ ਹੋ ਜਾ, ਚੱਕ ਦਿਆਂਗੇ ਫੱਟੇ।
ਧੰਨ ਹੋ ਬਾਬਾ ਜੀ ਤੁਸੀਂ, ਧੰਨ ਹੋ ਜੀ, ਧੰਨ ਹੋ ਜੀ, ਧੰਨ ਹੋ।
ਹੁਣ ਤਾਂ ਆਪਾਂ ਅੱਗੇ ਵੀ ਕਰਦਾ ਕੰਮ।
ਜੈ ਬਾਬੇ ਲੂੰਬੜਦਾਸ ਦੀ, ਜੈ ਬਾਬੇ ਲੂੰਬੜਦਾਸ।
ਹਾਂ ਬਾਬੇ Numberdar ਹੀ ਜਾਏ ਕਹਿੰਦੇ ਕਿ ਵੱਡੇ ਬਾਬਾ ਜੀ ਉਹਨਾਂ ਨੇ ਸਾਰਾ ਕੰਮ ਕੀਤਾ ਤੇਰਾ, ਮੇਰੇ ਕੋਲ ਤਾਂ ਹੋਣਾ ਨਹੀਂ ਸੀਗਾ, ਉੱਥੋਂ ਉੱਤੇ ਕੰਮ ਕਰਾਇਆ ਆਪਾਂ।
ਠੀਕ ਹੈ ਜੀ, ਜੈ ਬਾਬੇ ਲੂੰਬੜਦਾਸ ਜੀ।
ਪੈਸੇ ਦਾ ਇੰਤਜ਼ਾਮ ਕਰਕੇ ਲਿਆ ਕਰ, ਭੱਜ ਕੇ ਜਾ, ਠੀਕ ਹੈ।
ਤੁਸੀਂ ਕੇਰਾ ਆਧਾਰ ਸੁਧਾਰ ਕਰ ਲਓ ਬਾਬਾ ਜੀ ਨਾਲ,
ਬਾਬੇ ਨਾਲ ਹੁਣ ਧਾਰ ਕਰ ਕਾਹਦਾ ਕਰਨਾ, ਮੈਂ ਤਾਂ ਹੁਣ ਕਰ ਲਾਂ ਅੱਗੇ ਬਾਬੇ ਨੂੰ ਕਹਿੰਦਾ ਰਸਤੇ ਉਹ ਉੱਥੋਂ ਆਇਆ ਤੇ ਹੁਣ ਨਹੀਂ ਨਾ ਇਸ ਤਰ੍ਹਾਂ ਨਹੀਂ ਕਰਨਾ, ਹੁਣ ਤੂੰ ਪੈਸੇ ਲਿਆ ਕਰ ਜਾ।
ਆਏ ਨਾ ਕਰੋ ਜੀ, ਤੁਸੀਂ ਕਰ ਲਓ ਮਦਦ।
ਫਿਰ ਵੀਜ਼ਾ ਹੁਣ ਕਿਵੇਂ ਦੂਜਾ ਇਹ ਫਿਰ ਪੈਸੇ ਤੋਂ ਬਗੈਰ ਕਿਵੇਂ ਦਊਗਾ?
ਨਾ ਬਾਬਾ ਜੀ, ਆਏ ਨਾ ਕਰੋ ਜੀ, ਆਏ ਨਾ ਕਰੋ ਜੀ।
ਪੈਸੇ ਲਿਆ, ਪੈਸੇ ਬਿਨਾਂ ਹੁਣ ਮੈਂ ਬਾਬੇ ਨੂੰ ਕੀ ਜਵਾਬ ਦੇਊਂਗਾ?
ਚਲੋ ਮੈਂ ਕਰਦਾ ਇੰਤਜ਼ਾਮ ਜੀ, ਮੈਨੂੰ ਵੀਜ਼ਾ ਤਾਂ ਦੇ ਦਿਓ ਇੱਕ ਵਾਰੀ ਜੀ।
ਹੈਂ, ਚੱਲ ਫਿਰ ਕਰ ਕਰ ਇੰਤਜ਼ਾਮ, ਠੀਕ ਹੈ?
ਠੀਕ ਹੈ, ਜੈ ਬਾਬਾ।
ਹਾਂ, ਜਾ ਕਰਕੇ ਨਾ ਪੈਸੇ ਦਾ, ਕਿਉਂਕਿ ਤਾਂ ਜੇ ਤੂੰ ਨਾ ਪੈਸੇ ਦਾ ਇੰਤਜ਼ਾਮ ਕੀਤਾ ਤਾਂ ਤੇਰਾ ਰਸਤੇ 'ਚ ਜਦੋਂ ਤੂੰ ਦਿੱਲੀ ਜਾਵੇਂਗਾ ਨਾ, ਉੱਥੇ ਤੇਰਾ ਪੰਗਾ ਪੈ ਜਾਣਾ ਹੀ ਫਿਰ।
ਠੀਕ ਠੀਕ ਹੈ ਬਾਬਾ। ਨਹੀਂ ਬਾਬਾ ਜੀ ਕਰ।
ਹੈਂ, ਠੀਕ ਹੈ ਨਾ?
ਠੀਕ ਹੈ,
ਪੈਸੇ ਬਾਬੇ ਨੂੰ ਦੇ ਜੀ ਇੱਥੇ ਤੇ ਮੁੜ ਕੇ ਬੇਫਿਕਰ ਹੋ ਕੇ ਜਹਾਜ਼ ਦੀ ਬਾਰੀ ਹੱਥ ਪਾ ਕੇ ਚੜ੍ਹਦੀ ਆਸਟ੍ਰੇਲੀਆ, ਬੇਫਿਕਰ ਹੋ ਜੀ, ਕੋਈ ਟੈਨਸ਼ਨ ਨਹੀਂ, ਠੀਕ ਹੈ?
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਬਾ ਜੀ, ਜੈ ਬਾਬਾ। ਠੀਕ, Okay.
Okay, thank you. ਉਹ ਹਾਂ ਭਗਤ ਜੀ, ਤੋ ਤੁਸੀਂ ਕਿਵੇਂ ਆਉਣੇ ਹੋਏ?
ਬਾਬਾ ਸਾਡਾ ਵੀ ਵੀਜ਼ਾ ਲਾ ਦਿਓ ਕਿਤੇ।
ਤੁਸੀਂ ਵੀਜ਼ਾ ਲਵਾਉਣਾ?
ਹੋਰ
ਤੁਸੀਂ ਹੁਣ ਕਹਾਂ ਕਿੱਥੇ ਲਵਾਉਣਾ ਵੀਜ਼ਾ?
ਉਹ ਸਾਨੂੰ ਕਿਤੇ ਬਾਹਰ ਆਈਨੇ ਆ, ਦੂਜੇ ਨੂੰ ਭੇਜੀ ਜਾਂਦੇ ਆ ਤੇ ਸਾਨੂੰ ਭੇਜ ਦਿਓ।
ਉਹ ਮੁੰਡੇ ਖੁੰਡੇ ਜਾਂਦੇ ਹੁੰਦੇ ਬਾਹਰ, ਉਹਨਾਂ ਦਾ ਵੀਜ਼ਾ ਲਵਾਤਾ। ਤੁਸੀਂ ਤਾਂ ਬਜ਼ੁਰਗ ਬੰਦੇ ਆ,
ਉਹ ਮੁੰਡੇ ਖੁੰਡੇ ਮੁੰਡੇ ਖੁੰਡੇ ਅਸੀਂ ਵੀ ਮੁੰਡੇ ਖੁੰਡੇ ਆ, ਸਾਡੀ ਕਿਹੜੀ ਉਮਰ ਹੋਈ ਆ?
ਤੁਰਦਾ ਵੀਜ਼ਾ ਨਾ ਲਵਾ ਦਈਏ ਧਰਮਰਾਜ ਤੋਂ।
ਧਰਮਰਾਜ ਤਾਂ ਜੇ ਸਾਡੀ ਉਮਰ ਰਹਿੰਦੀ ਆ, ਧਰਮਰਾਜ ਤੇ ਐਵੇਂ ਜਾ ਵੜੀਏ।
ਉਹ ਫਿਰ ਹੁਣ ਦੱਸ ਵੀ ਤੂੰ ਸੁਰਗਾਂ ਦਾ ਵੀਜ਼ਾ ਲਵਾਉਣਾ ਕਿ ਨਰਕਾਂ ਦਾ ਲਵਾਉਣਾ ਹੈ?
ਮੈਂ ਤਾਂ ਅਸੀਂ ਸੁਰਗਾਂ 'ਚ ਜਾ ਵੜੀਏ, ਪਰ ਤੇਰਾ ਪਤਾ ਨਹੀਂ ਕੋਈ।
ਉਹ ਚੱਕਰ ਆਇਆ ਨਾ ਬਜ਼ੁਰਗੋ ਵੀ ਮੈਂ ਤੈਨੂੰ ਸਹੂਲਤਾਂ ਦੱਸ ਦਿੰਦਾ ਵੀ ਨਰਕਾਂ ਦੇ ਵਿੱਚ ਪੈਗ ਸ਼ੈਗ ਪੀਣ ਨੂੰ, ਅਫੀਮ ਸ਼ੀਮ ਖਾਣ ਨੂੰ, ਖਾੜੇ ਖੂੜੇ ਲੱਗੀ ਜਾਂਦੇ, ਵਧੀਆ ਪ੍ਰੋਗਰਾਮ ਵਧੀਆ ਚੱਲਦਾ।
ਅੱਛਾ ਦੱਸ। ਅੱਛਾ ਅੱਛਾ ਠੀਕ ਆ।
ਆ ਜਿੰਨੇ ਲੀਡਰ ਹੈਗੇ ਆ ਸਾਰੇ ਅੱਧੋ ਜ਼ਿਆਦਾ ਉੱਥੇ ਹੀ ਜਾਂਦੇ ਆ।
ਨਰਕਾਂ 'ਚ ਤੇ ਨਰ ਯਾਰ ਨਰਕਾਂ 'ਚ ਹੈ ਤਾਂ ਨਜ਼ਾਰਾ ਖਾਣ ਪੀਣ ਦਾ ਖੁੱਲ੍ਹਾ।
ਤੇ ਹੋਰ ਨਰਕਾਂ ਦਾ ਵੀਜ਼ਾ ਤਾਂ ਮਹਿੰਗਾ। ਹਾਂ, ਖਾਣ ਪੀਣ ਦਾ ਕੰਮ ਖੁੱਲ੍ਹਾ ਹੈ, ਨਰਕਾਂ ਦਾ ਵੀਜ਼ਾ ਵੀ ਮਹਿੰਗਾ ਹੈ। ਸੁਰਗਾਂ ਦਾ ਤਾਂ ਸਸਤਾ ਵੀਜ਼ਾ ਜਮਾਂ ਹੀ, ਥੋੜ੍ਹੇ ਜਿਹੇ ਪੈਸੇ ਲੱਗ ਜਾਂਦੇ ਉਹਦਾ।
ਮਹਿੰਗਾ ਮਹਿੰਗਾ ਆ ਕੇ ਮੈਨੂੰ ਡਰਾਈ ਜਾਂਦਾ ਪਹਿਲਾਂ ਹੀ।
ਹੂੰ। ਔਰ ਮਹਿੰਗਾ, ਜਿਹੜੀ ਚੀਜ਼ ਮਹਿੰਗੀ ਆ ਉਹੀ ਹੈ ਨਾ, ਉਹਦਾ ਖਰਚਾ ਜ਼ਿਆਦਾ ਆਊਗਾ। ਜੇ ਨਰਕਾਂ ਦਾ ਵੀਜ਼ਾ ਲਵਾਉਣਾ ਖਰਚਾ ਜ਼ਿਆਦਾ ਆਊਗਾ।
ਤੇ ਸੁਰਗਾਂ ਦਾ
ਸੁਰਗਾਂ ਦਾ ਜਦ ਥੋੜ੍ਹੇ ਪੈਸੇ ਲੱਗ ਜਾਣਾ ਤਾਂ ਉਹ ਉਹਦਾ ਹਜ਼ਾਰ ਪੰਜ ਸੌ ਚ ਹੀ ਲੱਗ ਜਾਣਾ।
ਕਿੰਨਾ ਕੁ ਚ?
ਸੁਰਗਾਂ ਦੇ ਬਾਰੇ ਕਿ ਗਿਆਰਾਂ ਸੌ ਚ ਲੱਗ ਜਾਣਾ, ਲਾ ਦੇਣੇ ਸੁਰਗਾਂ ਦਾ ਵੀਜ਼ਾ ਤਾਂ।
ਤੇ ਉੱਥੇ ਕੀ ਆ?
ਉੱਥੇ ਬਾਣੀ ਪੜ੍ਹਨੀ ਹੈ ਜਾਂ ਦੇਵੀ ਦੇਵਤਿਆਂ ਦੇ ਦਰਸ਼ਨ ਕਰਨੇ ਆ, ਬਸ ਹੋਰ ਕੁਛ ਨਹੀਂ ਉੱਥੇ।
ਉੱਥੇ ਤੜਕੇ ਨਹਾਉਣਾ ਵੀ ਪਊਗਾ ਫਿਰ।
ਨਹਾਉਣਾ ਤਾਂ ਪਊਗਾ ਸਦਿਆ ਉਹਨਾਂ ਕੋਲ, ਨਹਾਤੇ ਬਿਨਾਂ ਤਾਂ
ਆ ਫੇਰ ਹੀ ਜਾ ਜਾਊ ਦੇਵੀ ਦੇਵਤਿਆਂ ਕੋਲੇ।
ਨਾ ਨਹਾਉਣਾ ਤਾਂ ਪੈਣਾ ਪੈਣਾ ਉੱਥੇ।
ਹਾਂ, ਐਵੇਂ ਥੋੜਾ ਜਿਹਾ ਜਾਊ।
ਨਹੀਂ, ਨਹਾਉਣਾ ਪੈਣਾ, ਵੀਜ਼ਾ ਉੱਥੇ ਸਸਤਾ, ਨਰਕਾਂ ਦਾ ਵੀਜ਼ਾ ਮਹਿੰਗਾ। ਮੈਂ ਤਾਂ ਤੈਨੂੰ ਇਹ ਕਹੂੰਗਾ ਵੀ ਤੂੰ ਸੁਰਗਾਂ ਦਾ ਵੀਜ਼ਾ ਲਵਾ ਲਾ,
ਬਈ ਸੁਰਗਾਂ ਦਾ ਵੀਜ਼ਾ ਤਾਂ ਠੀਕ ਆ, ਪਰ ਤੜਕੇ ਨਹਾਉਣਾ ਤਾਂ ਪਊਗਾ ਨਾ ਜ਼ਰੂਰ।
ਨਹਾਉਣਾ ਤਾਂ ਉੱਥੇ ਪੈਣਾ ਪੈਣਾ।
ਹਾਂ,
ਇਹ ਨਰਕਾਂ ਦਾ ਲਵਾ ਲਾ, ਪੈਸਾ ਹੋਰ ਲਿਆ, ਪੈਸੇ ਦੀ ਗੱਲ ਹੈ ਸਾਰੀ।
ਉਹ ਨਰਕਾਂ ਦਾ ਸਿਆਪਾ ਇਹ ਆ, ਮੈਂ ਦਾਰੂ ਨਹੀਂ ਪੀਂਦਾ।
ਉਹ ਫੀਮ ਖਾ ਲਈ, ਭੁੱਕੀ ਖਾ ਲਈ, ਹੋਰ ਕੁਝ ਖਾ ਲਈ, ਜ਼ਰੂਰੀ ਦਾਰੂ ਪੀਣੀ ਹੈ?
ਬਾਬਾ ਜੀ, ਉਹ ਚੀਜ਼ਾਂ ਮੈਂ ਰਹਿਤ ਕੀਤੀਆਂ, ਮੈਨੂੰ ਤਾਂ ਸੁਰਗਾਂ ਦਾ ਹੀ ਲਾ ਦਿਓ, ਵੇਖੀ ਜਾਊ।
ਬਾ ਫਿਰ ਤੈਨੂੰ ਤਾਂ ਫਿਰ ਸੁਰਗਾਂ ਦਾ ਵੀਜ਼ਾ ਹੀ ਲਵਾ ਦਿੰਦੇ ਆ, ਲਵਾ ਦਈਏ ਹੈਂ, ਨਾਲੇ ਸਸਤੇ ਲੱਗ ਜੂਗਾ।
ਲਾ ਦਿਓ ਚਾਰ, ਵੇਖੀ ਜਾਓ, ਲਾ ਦਿਓ, ਲਾ ਦਿਓ, ਜਾਓ। ਕਿਵੇਂ ਲੱਗ ਜੇ, ਮਹਿੰਗਾ ਲੱਗ ਜੇ, ਸਸਤਾ ਲੱਗ ਜੇ, ਉਹ ਸੁਰਗਾਂ 'ਚ ਹੀ ਭੇਜੋ, ਭੇਜ ਦਿਓ,
ਸੁਰਗਾਂ 'ਚ ਭੇਜੀਏ, ਲਵਾ ਦਈਏ ਵੀਜ਼ਾ ਤੇਰਾ ਫਿਰ।
ਲਾ ਦਿਓ। ਪੈਸੇ ਪੂਸੇ ਸਾਨੂੰ ਖਰਚਾ ਦੱਸ ਦਿਓ ਪਹਿਲਾਂ।
ਖਰਚਾ ਬਸ ਇੱਕੀ ਇੱਕ ਸੌ ਰੁਪਈਏ ਲੈ ਲਾਂਗੇ, ਸੁਰਗਾਂ ਦਾ ਬਾਹਲਾ ਨਹੀਂ ਲੈਂਦੇ ਤੇਥੋਂ।
ਇੱਕੀ ਉਹ ਘਰ ਬਣਾਵਾਂਗੇ, ਬਣਾ ਲਾਂਗੇ, ਪਰ ਹੁਣ ਤਾਂ ਹੈ ਨਹੀਂ।
ਹਾਂ। ਹੈਂ? ਨਹੀਂ ਚਲੋ ਐਂ ਕਰੀ ਨਾ, ਬਾਅਦ ਚ ਦੇ ਜੀ ਮੈਨੂੰ।
ਹਾਂ ਹਾਂ, ਬਾਅਦ ਚ ਦੇ ਜਾਂਗੇ।
ਹਾਂ, ਬਾਅਦ ਚ ਦੇ ਜੀ, ਕੋਈ ਗੱਲ ਨਹੀਂ, ਤੇਰੇ ਕਿਸੇ ਦਾ ਕੋਈ ਗੱਲ ਨਹੀਂ, ਸਿਆਣਾ ਬਿਆਣਾ ਬੰਦਾ, ਤੈਨੂੰ ਆ ਆ ਸੁਰਗਾਂ ਦਾ ਵੀਜ਼ਾ ਭੇ- ਦੇਤਾ ਤੈਨੂੰ ਆਹ, ਤੇ ਬਾਅਦ 'ਚ- ਬਾਅਦ ਚ ਦੇ ਦੀ, ਬੇਫਿਕਰ ਹੋ ਕੇ, ਠੀਕ ਹੈ?
ਅੱਛਾ ਜੀ, ਧੰਨਾ ਬਾਬਾ, ਤੂੰ ਧੰਨਾ, ਧੰਨਾ ਬਾਬਾ, ਧੰਨਾ ਧੰਨਾ ਬਾਬਾ।
ਤੇਰੇ ਪੈਸੇ ਹਾਂ, ਪਰ ਦੇ ਦੀ ਨਹੀਂ ਤੈਨੂੰ ਸੁਰਗਾਂ 'ਚ ਵੜ ਨਹੀਂ ਦੇਣਾ ਉੱਥੇ, ਜੇ ਤੂੰ ਪੈਸੇ ਨਾ ਦੇ ਗਿਆ ਤਾਂ।
ਨਹੀਂ ਜੀ, ਮੈਂ ਪੈਸੇ ਦੇ ਕੇ ਜਾਊਂਗਾ।
ਬਾਅਦ ਪੈਸੇ ਦੇ ਕੇ ਫਿਰ ਜਾ ਸੁਰਗਾਂ 'ਚ, ਪੜ੍ਹ ਬਾਣੀ, ਠੀਕ ਹੈ?
ਧੰਨ ਬਾਬਾ, ਧੰਨ ਬਾਬਾ, ਧੰਨ
ਹਾਂ, ਪੜ੍ਹ ਬਾਣੀ, ਚੱਲ ਕਰ ਐਸ਼।
ਧੰਨ ਬਾਬਾ, ਤੂੰ ਹੀ ਆ।
ਹਾਂ,
ਮਿਲ ਗਿਆ।
ਬਸ ਬਸ ਪੜ੍ਹ ਬਾਣੀ ਜਾ ਕੇ ਤੇ ਨਹਾ ਕੇ, ਤੜਕੇ ਉੱਠ ਕੇ ਨਹਾ ਕੇ ਪੜ੍ਹ ਬਾਣੀ, ਜਾ ਜਾ, ਤੇਰਾ ਭਲਾ ਹੋ ਜਾਣਾ।
ਚਲੋ ਧੰਨ ਬਾਬਾ, ਧੰਨ ਬਾਬਾ, ਧੰਨ ਬਾਬਾ, ਧੰਨ ਬਾਬਾ।
ਲੋਕਾਂ ਦਾ ਭਲਾ ਹੋਵੇ ਨਾ ਹੋਵੇ, ਬਾਬੇ ਖੰਬੜਦਾਸ ਦਾ ਜ਼ਰੂਰ ਭਲਾ ਹੋ ਜਾਣਾ।
ਹੋ ਯਾਰ,
ਇਹ ਇਹ ਮੈਨੂੰ ਪਤਾ, ਇਹ ਮੈਨੂੰ ਪਤਾ, ਬਾਬੇ ਖੰਬੜਦਾਸ ਦਾ ਭਲਾ ਜ਼ਰੂਰ ਹੋ ਜਾਣਾ।
ਪਕਾਈ ਬਾਹਲੀ ਕਰਨੀ ਪੈਂਦੀ ਹੈ ਯਾਰ। ਹਾਂ
ਲੋਕਾਂ ਦੇ ਵੀਜ਼ੇ ਲੱਗਣ ਨਾ ਲੱਗਣ, ਖਸਮਾਂ ਨੂੰ ਖਾਣ ਵੀਜ਼ੇ ਖੜੇ ਹੋਣ।
ਹਾਂ ਹਾਂ, ਪਾਰਾ ਹੀ ਚੜ ਗਿਆ।